ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਅੱਜ ਮਾਲਕ ਦੀ ਕਿਰਪਾ ਵੇਖੋ, ਠੰਡਾ ਮੌਸਮ ਕਰਤਾ, ਕਿੱਡੀ ਮਾਲਕ ਦੀ ਕਿਰਪਾ ਆਈ ਆ। ਟਾਈਮ ਵੀ ਸਾਢੇ ਦਸ ਹੋ ਚੱਲਿਆ। ਸਹੀ ਗੱਲ ਆਖੀ, ਤੇਰੇ ਰੰਗ ਨਿਆਰੇ ਮਾਲਕਾ। ਹਾਂ ਬਾਈ, ਕੀ ਹਾਲ ਆ? ਇੱਧਰ ਆ। ਹੋਰ ਫਿਰ ਉਹ ਇੱਧਰ ਆ ਯਾਰ, ਤੂੰ ਡਰੀ ਜਾਂਦਾ ਐਵੇਂ।
नहीं, ठीक है,
ਵੇਖ ਸੱਜਣੋ, ਇੱਕ ਵਿਚਾਰਾ ਮਜ਼ਦੂਰ ਆਦਮੀ ਆ, ਸਾਢੇ ਦਸ ਹੋਣ ਡੇ, ਗਿਆਰਾਂ ਵਜੇ ਜਾਂ ਤੁਰਨਾ ਇੱਥੋਂ ਤੇ ਬਾਰਾਂ ਵਜੇ ਨੇ ਘਰ ਪਹੁੰਚ ਜਾਣਾ। ਇਹ ਵੀ ਦੁਨੀਆਦਾਰੀ ਆ, ਹੈ ਕਿ ਨਹੀਂ?
जिम्मेदारी है ना,
ਪਰ ਇਮਾਨਦਾਰੀ ਨਾਲ ਚੱਲੀ। ਪੈਸਾ ਤਾਂ ਬੰਦਾ ਕਮਾ ਲੈਂਦਾ ਵਾ, ਪਰ ਇੱਜ਼ਤ ਨਹੀਂ ਕਮਾਈ ਜਾਂਦੀ।
ईमानदारी है, ईमानदारी से चल रहा है।
ਹੈਂ? ਨਹੀਂ, ਮੈਨੂੰ ਨਹੀਂ ਕੋਈ ਸ਼ੱਕ ਹੈਗਾ, ਮੈਂ ਤੇਰੇ ਨਾਲ ਵੈਸੇ ਗੱਲ ਕੀਤੀ ਆ, ਪ੍ਰੇਮ ਭਾਵ ਨਾਲ ਗੱਲ ਕੀਤੀ ਆ, ਮੈਨੂੰ ਕੋਈ ਸ਼ੱਕ ਨਹੀਂ ਹੈਗਾ ਤੇਰੇ 'ਤੇ।
ठीक है,
ਮੈਂ ਤੇਰੇ ਨਾਲ ਵੈਸੇ ਗੱਲ ਕਰਨ ਡਿਆ, ਵੀਡੀਓ ਬਣਾਉਣ ਡਿਆ ਵਾਂ। ਤੇ ਭਰਾ ਆਪਣਾ ਵੇਖ ਲਓ, ਮੈਨੂੰ ਡੇਲੀ ਇੱਥੇ ਮਿਲਦਾ, ਡੇਲੀ ਮਿਲਦਾ ਇੱਥੇ। ਗਿਆਰਾਂ ਵਜੇ ਇਹਨੇ ਤੁਰਨਾ ਇੱਥੋਂ ਤੇ ਮੈਂ ਜਾਣਾ ਘਰ ਸਾਢੇ ਬਾਰਾਂ, ਇੱਕ ਵਜੇ। ਆਪੋ ਆਪਣੀ ਮਿਹਨਤ ਆ,
मेरा पता है।
ਹੈ ਕਿ ਨਹੀਂ? ਤੇ ਵੀਰ ਜੀ, ਸਾਰਿਆਂ ਨੂੰ ਬੇਨਤੀ ਕੀਤੀ ਭਰਾਵਾਂ ਨੂੰ ਕਿ ਸਪੋਰਟ ਕਰੋ, ਕਿਤੇ ਆਪਾਂ ਵੀ ਕਿਤੇ ਗੁਰੂ ਤਾਂ ਆਈਏ ਕਿਤੇ ਮਾਸਾ ਕਿਤੇ। ਅੱਜ ਜਿਹੜੀ ਵਾਹਿਗੁਰੂ ਨੇ ਕਿਰਪਾ ਕੀਤੀ, ਗੁਰੂ ਰਾਮਦਾਸ ਜੀ ਨੇ, ਨਜ਼ਾਰਾ ਵੇਖੋ ਅੱਜ। ਅੱਜ ਦਾ ਨਜ਼ਾਰਾ ਤੇ ਹੈ ਹੀ ਵੱਖਰਾ ਨਾ। ਅਦਰ ਕੁਲਫੀ ਮਾਸਟਰ ਉਹ ਵੇਖੋ ਯਾਰ, ਸ਼ਰਾਬੀ ਕਬਾਬੀ ਬੰਦਾ ਆਵੇ, ਕੋਈ ਵੀਡੀਓ ਪਾਵੇ ਤਾਂ ਉਹਨੂੰ ਬੜੇ ਲਾਈਕ ਮਿਲਦੇ, ਵਿਊ ਮਿਲਦੇ। ਸਾਡੇ ਵਰਗਾ ਵੀਡੀਓ ਪਾਉਂਦਾ ਤੇ ਗੁਰੂ ਉਹਨੂੰ ਛੇਤੀ ਕਿਤੇ ਬਿੰਦ ਤੱਕ ਨਹੀਂ ਆ।
ਅਸੀਂ ਕਦੀ ਗਲਤ ਵੀਡੀਓ ਪਾਈ ਨਹੀਂ ਕਦੀ। ਐਸ ਕੇ ਮਾਰਬਲ ਨਾਲ ਕੰਮ ਕਰਦੇ ਆ। ਕਾਰੋਬਾਰ ਜਿਹੜਾ ਨਾਂ ਹੀ ਦਾ ਐਸ ਕੇ ਮਾਰਬਲ ਵਾ, ਤੁਸੀਂ ਕਾਰੋਬਾਰ ਸਮਝ ਗਏ ਨੇ ਵੀ ਕਾਰੋਬਾਰ ਸਾਡਾ ਕੀ ਹੋਊਗਾ। ਕਿਉਂ ਉਸਤਾਦ ਜੀ?
ਹਾਂਜੀ।
ਪਰ ਅੱਜ ਕੱਲ੍ਹ ਹੋਣ ਡਈ ਵੀ ਮਾਲਕ ਦੇ ਰੰਗ ਤੇ ਮਾਲਕ ਦੇ ਰੰਗ ਵੱਖਰੇ ਹੀ ਆ, ਕੋਈ ਪਛਾਣ ਨਹੀਂ ਸਕਦਾ। ਇਸ ਵਕਤ ਅਸੀਂ ਟਰੇਲੀਅਮ ਲਾ ਕੇ ਖੜੇ ਆ।